ਸੰਸਾਰ ਦੇ ਹਰ ਇੱਕ ਮਨੁੱਖ ਨੇ ਕਦੇ ਨਾ ਕਦੇ ਇਹ ਸੋਚਿਆ ਹੋਵੇਗਾ ਕਿ ਰੱਬ ਕਿੱਥੇ ਹੈ, ਉਹ ਕਿਹੋ ਜਿਹਾ ਹੋਵੇਗਾ। ਪਰ ਰੱਬ ਕੋਈ ਸ਼ਕਲ ਨਹੀਂ, ਕੋਈ ਮੂਰਤ ਨਹੀਂ। ਉਹ ਤਾਂ ਇੱਕ ਅਨੁਭਵ ਹੈ, ਇੱਕ ਹਾਲਤ ਹੈ। ਅਸੀਂ ਉਸ ਨੂੰ ਕਦੇ ਕਿਤਾਬਾਂ ਵਿੱਚ ਲੱਭਦੇ ਹਾਂ, ਕਦੇ ਇਮਾਰਤਾਂ ਵਿੱਚ। ਉਹ ਰੱਬ ਜੋ ਸਾਰੇ ਸੰਸਾਰ ਨੂੰ ਚਲਾਉਂਦਾ ਹੈ, ਤੂੰ ਕਦੇ ਆਪਣੀਆਂ ਅੱਖਾਂ ਨੂੰ ਪਿੱਛੇ ਵੱਟ ਕੇ ਵੇਖਿਆ? ਸਾਰੇ ਧਰਮ ਆਖਿਰਕਾਰ ਇਸ ਗੱਲ ਤੇ ਆਉਂਦੇ ਨੇ ਕਿ ਰੱਬ ਦਾ ਕੋਈ ਰੂਪ ਨਹੀਂ ਹੈ। ਰੱਬ ਸੂਰਜ ਵਾਂਗ ਤਪਦਾ ਨਹੀਂ, ਪਰ ਤਪਸ਼ ਦਿੰਦਾ ਹੈ। ਰੱਬ ਹਵਾ ਵਾਂਗ ਦਿਸਦਾ ਨਹੀਂ, ਪਰ ਮਹਿਸੂਸ ਹੁੰਦਾ ਹੈ। ਬੁੱਲ੍ਹੇ ਸ਼ਾਹ ਕਹਿੰਦੇ ਨੇ, ਰੱਬ ਦਿਲਾਂ ਵਿੱਚ ਵਸਦਾ ਏ, ਰੂਹਾਂ ਦੀ ਭੀੜ 'ਚ ਘੁੰਮਦਾ ਏ, ਮਸੀਤਾਂ ਤੇ ਮੰਦਰਾਂ 'ਚ ਨਹੀਂ, ਉਹ ਤਾਂ ਤੇਰੇ ਆਪਣੇ ਨੀਵੇਂ ਹੋਏ ਮਨ ਵਿੱਚ ਵਸਦਾ ਏ। ਰੱਬ ਕਿੱਥੇ ਹੈ? ਹਰੇਕ ਜੀਵ ਵਿੱਚ ਰੱਬ ਵਸਦਾ ਹੈ। ਮਾਂ ਦੀ ਲੋਰੀ ਵਿੱਚ ਰੱਬ ਵਸਦਾ ਏ। ਇੱਕ ਭੁੱਖੇ ਨੂੰ ਰੋਟੀ ਦੇਣ ਵਾਲੇ ਹੱਥ ਵਿੱਚ, ਦਿਲੋਂ ਬੋਲੀ ਗਈ ਮਾਫ਼ੀ ਵਿੱਚ। ਉਹ ਨਾ ਉੱਤੇ ਹੈ ਨਾ ਹੇਠਾਂ, ਉਹ ਅੰਦਰ ਹੈ ਤੇ ਹਰ ਥਾਂ ਹੈ। ਨਾ ਰੱਬ ਪੱਥਰਾਂ 'ਚ, ਨਾ ਰੱਬ ਸਤਾਨੀ ਰੀਤਾਂ 'ਚ। ਰੱਬ ਲੱਭੇ ਤਾਂ ਉਹ ਲੱਭੇ ਰੋਟੀ ਦੇਣ ਵਾਲੀ ਹਥੇਲੀ 'ਚ। ਇੱਕ ਰਾਹ ਜੋ ਹਰੇਕ ਜਗ੍ਹਾ ਵਰਤ ਹੋ ਰਿਹਾ ਹੈ, ਪਿਆਰ ਨਾਲ, ਨਿਰਭਉ ਹੋ ਕੇ, ਧੀਰਜ ਨਾਲ ਨਾਮ ਲੈਣਾ। ਰੱਬ ਨੇ ਕਿਹਾ, ਜੇ ਤੂੰ ਮੇਰੇ ਨਾਮ 'ਚ ਵਿਅਸਤ ਹੈ ਪਰ ਭੁੱਖਿਆਂ ਨੂੰ ਭੁੱਲ ਗਿਆ, ਤਾਂ ਤੂੰ ਮੇਰੇ ਨੇੜੇ ਨਹੀਂ। ਰੱਬ ਨੂੰ ਪਾਉਣ ਲਈ ਆਪਣੇ ਆਪ ਨੂੰ ਖਾਲੀ ਕਰਨਾ ਪੈਂਦਾ ਹੈ। ਜਿਵੇਂ ਪਿਆਲਾ ਭਰਿਆ ਹੋਵੇ ਤਾਂ ਨਵੀਂ ਚੀਜ਼ ਨਹੀਂ ਆਉਂਦੀ। ਬਾਬਾ ਫਰੀਦ ਜੀ, ਗੁਰੂ ਨਾਨਕ ਦੇਵ ਜੀ ਤੇ ਬੁੱਲ੍ਹੇ ਸ਼ਾਹ ਇਹ ਰੱਬ ਨੂੰ ਮਸੀਤਾਂ ਜਾਂ ਧਰਮਾਂ ਵਿੱਚ ਨਹੀਂ ਲੱਭਦੇ, ਸਗੋਂ ਅੰਦਰ ਖੋਜ ਕਰਦੇ ਹਨ। ਉਹ ਕਹਿੰਦੇ ਹਨ, ਆਪਨੜੇ ਗਿਰੀਬਾਨ ਮੇ ਸਿਰ ਨੀਵਾਂ ਕਰ ਵੇਖ।
ਇੱਕ ਮਾਸੂਮ ਬੱਚਾ ਰੱਬ ਨੂੰ ਲੱਭਣ ਨਿਕਲਿਆ। ਇੱਕ ਪਿਆਲੀ ਰੋਟੀ, ਇੱਕ ਬੋਤਲ ਪਾਣੀ ਨਾਲ ਇੱਕ ਬਜ਼ੁਰਗ ਨੂੰ ਮਿਲਿਆ। ਉਹਨਾਂ ਨੇ ਇੱਕ ਦੂਜੇ ਨੂੰ ਪਿਆਰ ਨਾਲ ਦੇਖਿਆ। ਬੱਚੇ ਨੇ ਕਿਹਾ, "ਮੰਮੀ, ਮੈਂ ਅੱਜ ਰੱਬ ਨੂੰ ਮਿਲ ਕੇ ਆਇਆ।" ਤੇ ਬਜ਼ੁਰਗ ਨੇ ਕਿਹਾ, "ਮੈਂ ਅੱਜ ਰੱਬ ਦਾ ਚਿਹਰਾ ਵੇਖਿਆ।" ਰੱਬ ਕਦੇ ਕਿਸੇ ਗੰਭੀਰ ਰੂਪ ਵਿੱਚ ਨਹੀਂ ਆਉਂਦਾ। ਉਹ ਇੱਕ ਪਿਆਰ, ਇੱਕ ਸਾਹ, ਇੱਕ ਅੰਦਰੂਨੀ ਨਮਤਾ ਬਣ ਕੇ ਆਉਂਦਾ ਹੈ। ਸਾਡਾ ਕੰਮ ਆਪਣੇ ਆਪ ਨੂੰ ਪਵਿੱਤਰ ਕਰਨਾ ਹੈ ਤੇ ਉਸ ਰੱਬ ਨੂੰ ਆਪਣੇ ਦਿਲ ਦੇ ਦਰਵਾਜ਼ੇ ਖੋਲ੍ਹ ਕੇ ਸੱਦਣਾ ਹੈ। ਜੇ ਤੂੰ ਰੱਬ ਨੂੰ ਲੱਭਣਾ ਚਾਹੁੰਦਾ ਹੈ, ਜੇ ਤੂੰ ਰੱਬ ਨੂੰ ਲੱਭਣਾ ਚਾਹੁੰਦਾ ਹੈ, ਤਾਂ ਚੁੱਪ ਹੋ ਜਾ, ਅੰਦਰ ਦੀ ਆਵਾਜ਼ ਸੁਣ, ਕਿਉਂਕਿ ਰੱਬ ਹਮੇਸ਼ਾ ਬੋਲਦਾ ਹੈ। ਸਾਡੀ ਸੁਣਨ ਦੀ ਤਾਕਤ ਮਰੀ ਹੋਈ ਹੈ। ਕਿਉਂਕਿ ਰੱਬ ਹਮੇਸ਼ਾ ਬੋਲਦਾ ਹੈ, ਸਾਡੀ ਸੁਣਨ ਦੀ ਤਾਕਤ ਮਰੀ ਹੋਈ ਹੈ।